ਸਾਡੇ ਹੱਕ ਇੱਥੇ ਰੱਖ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਏਸੀਬੀ ਦਾ ਲਾਭ ਦਿਓ, ਲਾਭ ਦਿਓ, ਲਾਭ ਦਿਓ। ਨਵੇਂ ਡਾਕਟਰਾਂ ਦੀ ਭਰਤੀ ਕਰੋ, ਭਰਤੀ ਕਰੋ, ਭਰਤੀ ਕਰੋ। ਡਿਊਟੀ ਕਰ ਰਹੇ ਡਾਕਟਰਾਂ ਨੂੰ ਸੁਰੱਖਿਆ ਦਿਓ, ਸੁਰੱਖਿਆ ਦਿਓ।
ਕਾਬਲ ਸਿੰਘ ਜੀ।
ਕਿੱਥੋਂ ਆਏ ਹੋ?
ਪਿੰਡ ਰੱਤਾ ਸੇਠ ਤੋਂ ਜੀ, ਜ਼ਿਲ੍ਹਾ ਫਾਜ਼ਿਲਕਾ ਤੋਂ।
ਅੱਜ ਜੇ ਗੱਲ ਕਰੀਏ, ਡਾਕਟਰ ਦੀ ਹੜਤਾਲ ਹੈ, ਕੀ ਲੱਗਦਾ ਹੈ?
ਹੜਤਾਲ ਹੈ ਜੀ, ਮੇਰੇ ਬੱਚੇ ਦੇ ਪੇਟ ਦੇ ਵਿੱਚ ਲੀਵਰ 'ਚ ਨੁਕਸ ਆ। ਰਾਤ ਆਏ ਸੀ, ਰਾਤ ਇਹਨਾਂ ਨੇ ਐਮ 'ਚ ਭੇਜਤਾ, ਐਮ ਵਾਲਿਆਂ ਨੇ ਫਿਰ ਸਾਨੂੰ ਇੱਥੇ ਭੇਜਤਾ। ਇੱਥੇ ਆਉਂਦੇ ਨੂੰ ਫਿਰ ਹੜਤਾਲ ਆ। ਹੈ ਉਹਦੇ ਅੰਦਰੋਂ ਰੇਸ਼ਾ ਆਉਂਦਾ, ਲੈਟਰਿੰਗ ਆਉਂਦੀ ਹੈ, ਲੈਟਰਿੰਗ ਰਾਹੀਂ ਹੈ, ਤੇ ਇੱਥੇ ਆਏ ਤੇ ਫਿਰ ਇੱਥੇ ਹੜਤਾਲ ਆ।
ਕਿੰਨੀ ਕੁ ਪਰੇਸ਼ਾਨੀ ਜੀ ਹੋ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ ਉਹਨਾਂ ਨੂੰ।
ਗੱਲ ਕਰਕੇ ਡਾਕਟਰ ਹੜਤਾਲ ਤੇ ਗਏ ਨੇ ਆਪਣੀ ਮੰਗਾਂ ਨੂੰ ਲੈ ਕੇ, ਕੀ ਲੱਗਦਾ ਸਰਕਾਰ ਨੂੰ ਮੰਗਾਂ ਦੇ ਬਾਰੇ ਗੌਰ ਕਰਨਾ ਚਾਹੀਦਾ?
ਮੰਗਾਂ ਹੁਣ ਸਰਕਾਰ ਕੋਲ ਦੂਜਾ ਮੰਗਾਂ ਤੇ ਤਾਂ ਉਹਨਾਂ ਦੀਆਂ ਪੂਰੀਆਂ ਕਰੇ ਤੇ ਚਾਹੇ ਉਹਨਾਂ ਨੇ ਕੋਈ ਸਮਝੌਤਾ ਕਰਨ, ਕੋਈ ਗੱਲ ਲੱਗੂ ਕੋਈ ਨਾ ਕੋਈ ਹੈ।
ਕਿੰਨੀ ਦੂਰ ਤੋਂ ਆਏ ਤੁਸੀਂ?
ਅਸੀਂ ਆਏ ਹਾਂ ਫਾਜ਼ਿਲਕਾ ਤੋਂ ਆਏ ਹਾਂ ਜੀ। ਇਹ ਤੋਂ ਘੱਟ ਤੋਂ ਘੱਟ ਪੈ ਜਾਂਦਾ 150 ਕਿਲੋਮੀਟਰ।
ਸਿੰਘ ਹੈ ਜੀ, ਗਹਿਰੀ ਬੁੱਟਰ ਤੋਂ।
ਕੀ ਕਹਿਣਾ ਚਾਹੋਗੇ, ਜਿਵੇਂ ਹੜਤਾਲ ਚੱਲ ਰਹੀ ਹੈ?
ਵੀ ਡਾਕਟਰ ਚਾਹੀਦੇ ਆ ਸਾਨੂੰ, ਹੜਤਾਲ ਚੱਲ ਰਹੀ ਆ ਤਾਂ ਡਾਕਟਰਾਂ ਦੀ ਖਾਤਰੀ ਆ, ਵੀ ਸਾਡੀ ਖਾਤਰੀ ਖੜੇ ਆ ਉਹ, ਵੀ ਡਾਕਟਰ ਚਾਹੀਦੇ ਆ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਵੀ ਸਰਕਾਰ ਨੂੰ ਆਖਦੇ ਡਾਕਟਰ ਦਿਓ ਸਾਨੂੰ, ਵੀ ਸਾਡਾ ਇਲਾਜ ਹੋਵੇ।
ਜਿਵੇਂ ਲਗਾਤਾਰ ਇੱਥੋਂ 8 ਡਾਕਟਰ, 8 ਕੇ 9 ਡਾਕਟਰ 2 ਮਹੀਨੇ ਛੱਡ ਗਏ।
ਹਾਂਜੀ।
ਉਹ ਕਹਿੰਦੇ ਵੀ ਇਸ ਕੰਮ ਹੈ ਜਿਹੜਾ ਫਾਲਤੂ ਲਿਆ ਜਾ ਰਿਹਾ, ਡਾਕਟਰੀ ਦਾ ਕੰਮ ਨਹੀਂ।
ਹਾਂਜੀ।
ਤੇ ਇਸ ਤਰ੍ਹਾਂ ਕਿਵੇਂ ਦੇਖਦੇ ਹੋ?
ਵੀ ਡਾਕਟਰ ਹੀ ਚਾਹੀਦੇ ਸਾਨੂੰ ਤਾਂ, ਕੰਮ ਹੋਣੇ ਚਾਹੀਦੇ ਆ ਸਾਡੇ। ਸਾਨੂੰ ਇਹਨਾਂ ਗੱਲਾਂ ਨਾਲ ਤਾਂ ਕੋਈ ਨਹੀਂ ਬਜਾਵੇ ਨਾ ਕੋਈ ਆ ਵੀ ਹੋਰ ਲੈ ਦੇਣ ਸਾਨੂੰ, ਜੇ ਜਾਂਦੇ ਆ ਤਾਂ ਹੋਰ ਭਰਤੀ ਕਰ ਦੇਣ, ਸਰਕਾਰ ਦਾ ਕੰਮ ਹੈ ਤਾਂ।
ਸਰਕਾਰ ਲਗਾਤਾਰ ਭਰਤੀ ਨਹੀਂ ਕਰ ਰਹੀ, ਇੱਕ ਪਾਸੇ ਕਹਿੰਦੇ ਸਿਹਤ ਸਹੂਲਤਾਂ ਦੇਵਾਂਗੇ, ਹਸਪਤਾਲ ਵੀ ਕਈ ਬੰਦ ਕਰਤੇ ਹੈਗੇ।
ਬਸ ਫਿਰ ਉਹੀ ਤਾਂ ਗਲਤ ਪਰ ਗਲਤ ਗੱਲ ਹੈ ਜੀ ਇਹ ਉਹਨਾਂ ਦੀ।
ਜੀ, ਕੀ ਨਾਮ ਹੈ ਤੁਹਾਡਾ?
ਗਿਆਨਚੰਦ ਜੋਸ਼ੀ, ਐਡਵੋਕੇਟ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਆਏ ਹੋ, ਡਾਕਟਰ ਹੜਤਾਲ ਤੇ ਨੇ, ਕੀ
ਪਰ ਲੋਕ ਪਰੇਸ਼ਾਨ ਹੋ ਰਹੇ ਹੈ, ਲੋਕ ਵਿਚਾਰਿਆਂ ਦਾ ਕੋਈ ਕਸੂਰ ਕੋਈ ਨਹੀਂ, ਪਹਿਲਾਂ ਕਿਸੇ ਨੇ ਦੱਸਿਆ ਕੋਈ ਨਹੀਂ ਹੈ। ਲੋਕ ਪਰ ਡਾਕਟਰਾਂ ਦੇ ਨਾਲ ਹੈ, ਕਿਉਂਕਿ ਜੋ ਕੁਛ ਉਹ ਦੱਸ ਰਹੇ ਹੈ ਵੀ ਮਤਲਬ ਇਸ ਤਰ੍ਹਾਂ ਬੰਦ ਹੋ ਰਹੇ ਹੈ ਸੈਂਟਰ ਕਈ, ਤੇ ਉਸ ਹਿਸਾਬ ਨਾਲ ਭਰਤੀ ਜ਼ਿਆਦਾ ਹੋਣੀ ਚਾਹੀਦੀ ਹੈ।
ਬਹੁਤ ਸਾਰੇ ਹਸਪਤਾਲ ਨੇ ਜਿਹੜੇ ਵੀ ਆਪਾਂ ਬਿਲਕੁਲ ਬੰਦ ਹੋ ਚੁੱਕੇ ਨੇ ਡਾਕਟਰਾਂ ਦੇ ਕਾਰਨ। ਕੀ ਲੱਗਦਾ ਵੀ ਹੁਣ ਵੀ ਆਪਾਂ ਲਗਾਤਾਰ ਦੇ ਵਿੱਚ ਛੱਡ ਰਹੇ ਡਾਕਟਰ?
ਨਹੀਂ, ਡਾਕਟਰਾਂ ਨੂੰ ਛੱਡਣਾ ਤਾਂ ਨਹੀਂ ਚਾਹੀਦਾ, ਪਰ ਡਾਕਟਰ ਹੋਰ ਭਰਤੀ ਕੀਤੇ ਜਾ ਸਕਦੇ ਆ, ਸਾਰੇ ਆਸੇ-ਪਾਸੇ ਨਵੇਂ ਹਸਪਤਾਲ ਬਣਾਏ ਜਾ ਸਕਦੇ, ਸਰਕਾਰਾਂ ਕੋਲੇ ਬਹੁਤ ਕੁਝ ਹੁੰਦਾ ਹੈ।
ਉਹ ਕਹਿੰਦੇ ਡਾਕਟਰਾਂ ਤੋਂ ਗੈਰ ਮਿਆਰੀ ਕੰਮ ਲਿਆ ਜਾਂਦਾ, ਜਿਹੜਾ ਡਾਕਟਰੀ ਦਾ ਕੰਮ ਹੈ ਵੀ ਇਲਾਜ ਕਰਨਾ, ਉਹ ਕੰਮ ਤਾਂ
ਉਹ ਸਰਕਾਰਾਂ ਨੂੰ ਫਿਰ ਨਹੀਂ ਚਾਹੀਦਾ ਨਾ, ਫਿਰ ਗਲਤ ਕੰਮ ਜਿਹੜੀ ਹੈ, ਗਲਤ ਗੱਲ ਹੁੰਦੀ ਹੈ, ਉਹ ਪੇਪਰ 'ਚ ਵੀ ਆ ਜਾਂਦੇ ਆ, ਹੌਲੀ ਹੌਲੀ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ ਜਿਹੜੀ ਗੱਲ ਦਾ, ਜਿਹੜੀ ਨਜਾਇਜ਼ ਗੱਲ ਤਾਂ ਨਜਾਇਜ਼ ਹੀ ਹੁੰਦਾ। ਜੋ ਸਰਕਾਰ ਦਾ ਕੰਮ ਹੈ ਉਹਨੂੰ ਮਤਲਬ ਡਾਕਟਰਾਂ ਨੂੰ ਸਹੀ ਭਰਤੀ ਕੀਤੀ ਜਾਵੇ, ਮੁੰਡੇ ਜਿਹੜੇ ਨੌਜਵਾਨ ਇੰਨੇ ਫਿਰਦੇ ਆ, ਕੋਰਸ ਕੀਤੇ ਵੇ ਉਹਨਾਂ ਦੇ, ਉਹਨਾਂ ਨੂੰ ਸਹੀ ਰੁਜ਼ਗਾਰ ਦਿੱਤਾ ਜਾਵੇ। ਇਹ
ਅੱਜ ਜਿਵੇਂ ਤੁਹਾਨੂੰ ਜਾਣੂ ਕਰਾਇਆ ਸਾਰੀ ਜਨਤਾ ਨੂੰ, ਤੇ ਕਿਸ ਤਰ੍ਹਾਂ ਦੇਖਦੇ ਹੋਗੇ ਵੀ ਸਰਕਾਰ ਨੂੰ ਚਾਹੀਦਾ ਵੀ ਭਰਤੀ ਹੋਰ ਹੋਵੇ?
ਜੀ ਜੀ। ਨਹੀਂ, ਬਿਲਕੁਲ ਚਾਹੀਦਾ ਜੀ, ਭਰਤੀ ਹੋਣੀ ਚਾਹੀਦੀ ਹੈ।
ਕਿਵੇਂ ਕਿਸੇ ਠੇਕੇ ਦੇ ਕਰਨ, ਦੂਜੂ ਕਰਨ, ਪੱਕੇ ਮਗਰੋਂ ਕਰਨ, ਕਿਸੇ ਹਿਸਾਬ ਨਾਲ ਕਰਨ, ਕੱਚੇ ਕਰਨ, ਭਰਤੀ ਤਾਂ ਹੋਣੀ ਚਾਹੀਦੀ ਹੈ ਨਾ। ਕੁਰਸੀਆਂ ਤਾਂ ਨਹੀਂ ਖਾਲੀ ਹੋਣੀਆਂ ਚਾਹੀਦੀਆਂ, ਲੋਕ ਪਰੇਸ਼ਾਨ।
ਇੱਕ ਡਾਕਟਰਾਂ ਨੇ ਇਹ ਵੀ ਕਿਹਾ, ਕਹਿੰਦੇ 11 ਵਜੇ ਤੱਕ ਹੜਤਾਲ ਹੋਊ, ਪਰ ਉਸ ਤੋਂ ਬਾਅਦ ਅਸੀਂ ਭਾਵੇਂ 5 ਵਜਣ, 4 ਵਜਣ, ਮਰੀਜ਼ਾਂ ਨੂੰ ਸਾਰਿਆਂ ਨੂੰ ਦੇਖਾਂਗੇ।
ਚਲੋ, ਉਹਨਾਂ ਦਾ ਧੰਨਵਾਦ ਹੈ ਇਸ ਕਰਕੇ ਵੀ ਉਹ ਇਹ ਕਰ ਰਹੇ ਆ।
ਤੁਹਾਡਾ ਤੇ ਕੀ ਕਾਰਨ ਹੈਗਾ ਜੀ ਹੜਤਾਲ ਦਾ?
ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਜੀ। ਅਸੀਂ ਪੰਜਾਬ ਦੇ ਸਰਕਾਰੀ ਹਸਪਤਾਲਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦਿਵਾਉਣ ਦਾ ਇੱਕ ਉਪਰਾਲਾ ਕਰ ਰਹੇ ਹਾਂ, ਜਿਹਦੇ ਤਹਿਤ ਸਾਨੂੰ ਅਖੀਰਲਾ ਹਥਿਆਰ ਹੜਤਾਲ ਸਾਨੂੰ ਇਹ ਵਰਤਣਾ ਪਿਆ। ਪਿਛਲੇ ਲਗਭਗ 2-2.5 ਸਾਲਾਂ ਤੋਂ ਵੀ ਤੇ ਈਵਨ ਇਸ ਤੋਂ ਪਹਿਲਾਂ ਵੀ ਪਿਛਲੀਆਂ ਸਰਕਾਰਾਂ ਦੇ ਸਮੇਂ ਦੌਰਾਨ ਵੀ ਅਗਰ ਹਰੇਕ ਸਰਕਾਰ ਕੋਲੇ ਅਸੀਂ ਇਹ ਕਹਿੰਦੇ ਰਹੇ ਹਾਂ ਕਿ ਸਰਕਾਰੀ ਹਸਪਤਾਲਾਂ 'ਚ ਡਾਕਟਰਾਂ ਦੀ ਲਗਾਤਾਰ ਭਰਤੀ ਦੀ ਬਹੁਤ ਜ਼ਰੂਰਤ ਹੈ, ਕਿਉਂਕਿ MBBS ਡਾਕਟਰਾਂ ਦੀ ਭਰਤੀ ਤੋਂ ਬਾਅਦ ਹਰ ਸਾਲ ਲਗਭਗ 70-80 ਡਾਕਟਰ MD ਕਰਨ ਚਲੇ ਜਾਂਦੇ ਆ, ਕੁਝ ਰਿਜ਼ਾਈਨ ਕਰ ਦਿੰਦੇ ਆ, ਕੁਝ ਪ੍ਰਮੋਟ ਹੋ ਜਾਂਦੇ ਆ। ਲਗਭਗ 100 ਡਾਕਟਰਾਂ ਦਾ ਜਿਹੜਾ ਖਲਾਅ ਪੈਦਾ ਹੁੰਦਾ ਹਰ ਸਾਲ, ਉਹ ਲਗਾਤਾਰ ਨਿਰੰਤਰ ਰੂਪ 'ਚ ਭਰਿਆ ਜਾਣਾ ਬਣਦਾ ਹੈ। ਪਰ ਸਰਕਾਰਾਂ ਨੇ ਇਸ ਤੇ ਕੋਈ ਬਹੁਤੀ ਤਵੱਜੋ ਨਹੀਂ ਦਿੱਤੀ, ਜਿਹਦੇ ਕਰਕੇ 2020 ਤੋਂ ਲੈ ਕੇ ਹੁਣ ਤੱਕ ਵੀ ਕੋਈ ਭਰਤੀ ਨਹੀਂ ਹੋਈ। ਤੇ ਡਾਕਟਰਾਂ ਦਾ ਲਗਾਤਾਰ ਇਸ ਤਰ੍ਹਾਂ ਨੌਕਰੀਆਂ ਤੋਂ ਛੱਡ ਕੇ ਜਾਣਾ ਜਾਂ ਉੱਚ ਵਿੱਦਿਆ ਲਈ ਜਾਣਾ ਬਾਦਸਤੂਰ ਜਾਰੀ ਹੈ, ਜਿਸ ਕਰਕੇ ਹੁਣ ਅੱਜ ਇਹ ਹਾਲਾਤ ਹੋਏ ਪਏ ਹੈ ਕਿ 1991 ਦੇ ਮੁਤਾਬਕ ਜੋ ਕੇਡਰ ਰਚਿਆ ਗਿਆ ਸੀ 4600 ਪੋਸਟਾਂ ਦਾ, ਜਿਹਦੇ ਵਿੱਚੋਂ ਲਗਭਗ 55% ਪੋਸਟਾਂ ਖਾਲੀ ਨੇ। ਤਾਂ ਇੱਕ ਡਾਕਟਰ ਨੂੰ ਤਿੰਨ ਤਿੰਨ ਚਾਰ ਚਾਰ ਥਾਵਾਂ ਤੇ ਕੰਮ ਕਰਨਾ ਪੈ ਰਿਹਾ ਹੈ ਤੇ ਗੈਰ ਡਾਕਟਰੀ ਕੰਮਾਂ ਨਾਲ ਉਸ ਨੂੰ ਬੋਝ ਦੇ ਹੇਠ ਉਹ ਮਾਰਿਆ ਗਿਆ। ਜਿਵੇਂ ਕਿ ਸਪੈਸ਼ਲਿਸਟ ਡਾਕਟਰਾਂ ਨੂੰ ਪੋਸਟਮਾਰਟਮ, ਪਰਚੇ, ਮੈਡੀਕਲ ਲੀਗਲ, ਕੋਰਟ ਐਵੀਡੈਂਸ, ਪੜਤਾਲਾਂ, VIP ਡਿਊਟੀਆਂ, ਇਸ ਤਰ੍ਹਾਂ ਦੀਆਂ ਡਿਊਟੀਆਂ ਦੇ ਵਿੱਚ ਜਾਣਾ ਪੈਂਦਾ ਹੈ, ਜਿਹਦੇ ਕਰਕੇ ਲੋਕ ਖੱਜਲ ਖੁਆਰ ਹੁੰਦੇ ਆ। ਤਾਂ ਸਾਡੀ ਇਹ ਮੰਗ ਪਹਿਲੀ ਹੈ ਕਿ ਡਾਕਟਰਾਂ ਦੀਆਂ ਭਰਤੀਆਂ ਨਿਰੰਤਰ ਬਾਦਸਤੂਰ ਚੱਲਣੀਆਂ ਚਾਹੀਦੀਆਂ ਨੇ। ਸਰਕਾਰ ਨੇ 400 ਡਾਕਟਰਾਂ ਦੀ ਭਰਤੀ ਕਰੀ ਜ਼ਰੂਰ ਹੈ, ਸਵਾਗਤ ਕਰਦੇ ਹਾਂ, ਪਰ 400 ਡਾਕਟਰਾਂ ਦੀ ਭਰਤੀ ਨਾਲ ਕੁਛ ਨਹੀਂ, ਬੜਾ ਰਿਜ਼ਲਟ ਨਹੀਂ ਆਉਣਾ, ਕਿਉਂਕਿ 75% ਜਿਹੜੀ ਸਾਡੀ ਮੰਗ ਆ ਵੀ 75% ਕੇਡਰ ਜਿਹੜਾ ਪੰਜਾਬ ਲੈਵਲ ਦਾ ਉਹ ਪੂਰਾ ਕੀਤਾ ਜਾਣਾ ਚਾਹੀਦਾ ਹਰੇਕ ਜ਼ਿਲ੍ਹੇ ਦੇ ਹਿਸਾਬ ਨਾਲ। ਨੰਬਰ 2 ਦੇ ਉੱਤੇ ਹੈ ਵੀ ਡਾਕਟਰਾਂ ਦੀ ਭਰਤੀ ਤੋਂ ਇਲਾਵਾ ਜਿਹੜਾ ਦੂਜਾ ਮਸਲਾ ਹੈ ਵੀ ਡਾਕਟਰ ਬਹੁਤ ਸਾਰੇ ਨੌਕਰੀਆਂ ਛੱਡ ਕੇ ਜਾ ਰਹੇ ਨੇ, ਤਾਂ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅਜਿਹੇ ਡਾਕਟਰਾਂ ਨੂੰ ਪੁੱਛੇ ਵੀ ਉਹਦਾ ਮਸਲਾ ਕੀ ਹੈ, ਤਾਂ ਕਿ ਉਹਨਾਂ ਨੂੰ ਸੰਤੁਸ਼ਟੀ ਦੇ ਸਕੇ, ਜੌਬ ਦੀ ਸੰਤੁਸ਼ਟੀ ਦੇ ਸਕੇ। ਸਾਡੇ ਮੁਤਾਬਕ ਜੋ ਬਹੁਤਾ ਲੋਕਾਂ ਦਾ ਨੌਕਰੀ ਛੱਡਣ ਦਾ ਕਾਰਨ ਹੈ, ਉਹਦੇ 'ਚ ਉਹੀ ਗੈਰ ਡਾਕਟਰੀ ਕੰਮ ਦਾ ਫਾਲਤੂ ਬੋਝ। ਨੰਬਰ 2 ਦੇ ਉੱਤੇ ਜਿਹੜੀ ਹਸਪਤਾਲਾਂ ਦੇ ਵਿੱਚ ਹਿੰਸਾ ਹੁੰਦੀ ਹੈ, ਸਿਹਤ ਕਾਮਿਆਂ ਦੇ ਉੱਤੇ ਜੋ ਘਟਨਾਵਾਂ ਹੁੰਦੀਆਂ ਨੇ ਲੜਾਈ ਝਗੜੇ ਦੀਆਂ ਮਰੀਜ਼ਾਂ ਨਾਲ ਜਾਂ ਮਰੀਜ਼ ਦੇ ਵਾਰਸਾਂ ਨਾਲ, ਉਹਦੇ ਨਾਲ ਵੀ ਡਰ ਤੇ ਦਹਿਸ਼ਤ ਜਿਹੜੀ ਹੈ ਉਹ ਬਣੀ ਹੋਈ ਹੈ ਡਾਕਟਰਾਂ ਦੇ ਵਿੱਚ। ਇਸ ਕਰਕੇ ਉਹ ਤਾਂ ਵੀ ਨੌਕਰੀਆਂ ਨੂੰ ਕੰਟੀਨਿਊ ਨਹੀਂ ਕਰਨਾ ਚਾਹੁੰਦੇ। ਤੀਸਰਾ ਜਿਹੜਾ ਵੱਡਾ ਕੰਮ ਸੀਗਾ ਕਿ ਪਿਛਲੀ ਸਰਕਾਰ ਦੁਆਰਾ 2021 ਨੂੰ ਇੱਕ ਪੇ ਕਮਿਸ਼ਨ ਦੇ ਵਿੱਚ ਸਾਡੀਆਂ ਜਿਹੜੀਆਂ ਤਰੱਕੀਆਂ ਸੀ ਉਹ ਬੰਦ ਕਰਤੀਆਂ ਗਈਆਂ। ਉਹਨਾਂ ਤਰੱਕੀਆਂ ਦੀ ਮੁੜ ਬਹਾਲੀ ਹੀ ਡਾਕਟਰਾਂ ਨੂੰ ਇਸ ਮਹਿਕਮੇ ਦੇ ਵਿੱਚ ਬਣਾ ਕੇ ਰੱਖ ਸਕਦੀ ਹੈ। ਇਹ ਸਾਡੀ ਤੀਸਰੀ ਮੰਗ ਹੈ।
ਜਿਵੇਂ ਲਗਾਤਾਰ ਸਰਕਾਰ ਕਹਿ ਰਹੀ ਹੈ ਕਿ ਵੀ ਅਸੀਂ ਸਿਹਤ ਸਹੂਲਤਾਂ ਦੇਵਾਂਗੇ, ਪਰ ਜਿਹੜੇ ਕਸਬਿਆਂ 'ਚ ਜਾਂ ਮੰਡੀਆਂ 'ਚ ਹਸਪਤਾਲ ਸੀ, ਉਹ ਬੰਦ ਹੋ ਰਹੇ।
ਬਿਲਕੁਲ ਇਹ ਸੱਚ ਹੈ ਜੀ ਕਿ ਆਪਾਂ ਜਾਣਦੇ ਹਾਂ ਕਿ ਪੁਰਾਣੇ 10-15 ਸਾਲਾਂ ਦੇ ਵਿੱਚ ਹਸਪਤਾਲਾਂ ਦਾ ਸਾਈਜ਼ ਵੱਡਾ ਹੋ ਗਿਆ ਹੈ। 10 ਬੈੱਡ ਵਾਲਾ 20 ਵਾਲਾ ਹੋ ਗਿਆ, 50 ਵਾਲਾ 100 ਵਾਲਾ ਤੇ 200 ਵਾਲਾ 400 ਬੈੱਡਡ ਹੋ ਚੁੱਕਿਆ ਹੈ। ਅਸੀਂ ਦੇਖਦੇ ਹਾਂ ਕਿ ਬਠਿੰਡਾ, ਅੰਮ੍ਰਿਤਸਰ, ਜਲੰਧਰ ਇਹ ਵੱਡੇ ਹਸਪਤਾਲ ਬਣ ਚੁੱਕੇ ਨੇ, ਪਰ ਪੋਸਟਾਂ 1991 ਦੇ ਹਿਸਾਬ ਨਾਲ ਹੀ ਨੇ, ਜਿਹੜੀਆਂ ਕਿ ਬਹੁਤੀਆਂ ਖਾਲੀ ਨੇ, ਜਿਵੇਂ ਮੈਂ ਗੱਲ ਕਰ ਚੁੱਕਿਆ। ਤਾਂ ਇਹ ਔਨ ਗਰਾਊਂਡ ਰਿਐਲਿਟੀ ਨਹੀਂ ਆਈ। ਤਾਂ ਡਾਕਟਰਾਂ ਦੀ ਭਰਤੀ ਹੋਣੀ ਬਣਦੀ ਆ, ਲਗਾਤਾਰ ਹੋਣੀ ਬਣਦੀ ਹੈ ਤੇ ਫੇਰ ਹੀ ਸਿਹਤ ਸਹੂਲਤ ਚੰਗੀ ਹੋ ਸਕਦੀ ਹੈ। ਹੁਣ ਦੇਖੋ, ਪਿੰਡ ਦੇ ਹਸਪਤਾਲ ਦੇ ਵਿੱਚੋਂ ਮਰੀਜ਼ ਰੈਫਰ ਹੋ ਕੇ ਨਾਲ ਦੀ ਡਿਸਪੈਂਸਰੀ ਜਾਂਦਾ ਹੈ, ਉੱਥੋਂ ਰੈਫਰ ਹੋ ਕੇ ਵੱਡੇ ਸ਼ਹਿਰ ਵਿੱਚ ਜਾਂਦਾ ਹੈ, ਜਿੱਥੇ ਉਹਨੂੰ ਡਾਕਟਰ ਮਿਲਦੇ ਨਹੀਂ। ਉਹਦਾ ਕਾਰਨ ਕੀ ਹੈ? ਜਾਂ ਤਾਂ ਡਾਕਟਰਾਂ ਦੀਆਂ ਅਸਾਮੀਆਂ ਖਾਲੀ ਨੇ, ਜਾਂ ਜਿਹੜੇ ਡਾਕਟਰਾਂ ਨੇ ਉਹਨਾਂ ਦਾ ਕੰਮ ਕਰਨਾ ਹੈ, ਉਹ ਡਾਕਟਰ ਗੈਰ ਡਾਕਟਰੀ ਕੰਮਾਂ 'ਚ ਰੁੱਝੇ ਹੋਏ ਨੇ। ਕੋਈ ਪੋਸਟਮਾਰਟਮ ਕਰ ਰਿਹਾ, ਕੋਈ ਪੜਤਾਲ, ਜਿਵੇਂ ਪਹਿਲਾਂ ਦੱਸਿਆ। ਤਾਂ ਡਾਕਟਰਾਂ ਦਾ ਨਾ ਮਿਲਣਾ ਉਹਨਾਂ ਦੀ ਖੱਜਲ ਖੁਆਰੀ ਨੂੰ ਵਧਾਉਂਦਾ ਹੈ। ਇਹ ਖੱਜਲ ਖੁਆਰੀ ਬੇਸ਼ੱਕ ਅਸੀਂ ਅੱਜ ਹੜਤਾਲ ਕਰਕੇ ਲੱਗਦਾ ਹੋਊਗਾ ਲੋਕਾਂ ਨੂੰ ਕਿ ਦੇ ਰਹੇ ਹਾਂ, ਪਰ ਇਹੀ ਇੱਕ ਉਪਰਾਲਾ ਰਹਿ ਗਿਆ ਜਿਹੜਾ ਸਿਹਤ ਮਹਿਕਮੇ ਨੂੰ ਬਚਾ ਸਕਦਾ ਹੈ।
ਜਿਵੇਂ।